ਹਾਂਜੀ, ਆਰਬੀ ਲਾਈਵ ਮੀਡੀਆ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾ- ਹਾਰਦਿਕ ਸਵਾਗਤ ਹੈ। ਇਸ ਟਾਈਮ ਅਸੀਂ ਜਿਹੜਾ ਮਲੋਟ ਰੋਡ ਤੇ ਬੱਬੂ ਸਵੀਟ ਹਾਊਸ ਤੇ ਮੌਜੂਦ ਹਾਂ, ਜਿੱਥੇ ਇਹਨਾਂ ਵੱਲੋਂ ਜਿਹੜਾ ਮਠਿਆਈਆਂ ਦਾ ਜਿਹੜਾ ਕੰਮ ਹੈ ਜਿਹੜਾ ਕੀਤਾ ਗਿਆ ਤੇ ਬਾਜ਼ਾਰ ਨਾਲੋਂ ਜਿਹੜੇ ਆ ਸਸਤੇ ਰੇਟਾਂ ਦੇ ਵਿੱਚ ਜਿਹੜੀਆਂ ਮਠਿਆਈਆਂ ਜਿਹੜੀਆਂ ਦਿੱਤੀਆਂ ਜਾ ਰਹੀਆਂ ਨੇ। ਡੇਅਰੀ ਅਤੇ ਦੁੱਧ ਯੂਨੀਅਨ ਦੇ ਪ੍ਰਧਾਨ ਵੀ ਨੇ ਤੇ ਇਹਨਾਂ ਨਾਲ ਗੱਲਬਾਤ ਕਰਦੇ ਆ ਕਿ ਕਿਸ ਕਿਸ ਤਰ੍ਹਾਂ ਦੀ ਜਿਹੜੀ ਇਹਨਾਂ ਵੱਲੋਂ ਕੁਆਲਿਟੀ ਰੱਖੀ ਗਈ ਆ। ਬਹੁਤ ਹੀ ਵਧੀਆ ਕੁਆਲਿਟੀ ਦਾ ਜਿਹੜਾ ਸਮਾਨ ਰੱਖਿਆ ਗਿਆ ਤੇ ਹੋਰ ਡੇਅਰੀ ਪ੍ਰੋਡਕਟ ਵੀ ਜਿਹੜਾ ਘਿਓ, ਮੱਖਣ, ਕਰੀਮ ਤੇ ਹੋਰ ਵੀ ਜਿਹੜੇ ਵੈਰਾਈਟੀਆਂ ਜਿਹੜੇ ਰੱਖੇ ਗਏ, ਪੂਰੀ ਜਾਣਕਾਰੀ ਲੈਣੇ ਆ ਜੀ ਇਹਨਾਂ ਨਾਲ। ਚਲੋ ਜੀ, ਇਹਨਾਂ ਨਾਲ ਮਿਲਦੇ ਆ। ਚਲੋ, ਤਾਂ ਪ੍ਰਧਾਨ ਜੀ ਕੋਲ ਅਸੀਂ ਜਿਹੜਾ ਪਹੁੰਚ ਚੁੱਕੇ ਹਾਂ। ਪ੍ਰਧਾਨ ਜੀ, ਪਹਿਲਾਂ ਤਾਂ ਤੁਹਾਡਾ ਸਵਾਗਤ ਹੈ ਜੀ ਆਰਬੀ ਲਾਈਵ ਮੀਡੀਆ ਚੈਨਲ ਤੇ ਜੀ।
ਆਰਬੀ ਲਾਈਵ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ। ਪਿਛਲੇ ਸਾਲ ਵੀ ਤੁਸੀਂ ਮੇਰੀ ਬਾਈਟ ਕੀਤੀ ਸੀ ਔਰ ਮੈਂ ਦੁੱਧ ਡੇਅਰੀ ਯੂਨੀਅਨ ਦਾ ਪ੍ਰਧਾਨ ਹੋਣ ਦੇ ਨਾਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ। ਫਾਜ਼ਿਲਕਾ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ, ਭਾਰਤ ਵਾਸੀਆਂ ਨੂੰ ਬਹੁਤ ਬਹੁਤ ਦੀਵਾਲੀ ਦੀਆਂ ਮੁਬਾਰਕਾਂ ਔਰ
ਤੇ ਪ੍ਰਧਾਨ ਜੀ, ਤੁਹਾਡੇ ਵੱਲੋਂ ਜਿਹੜਾ ਦੀਵਾਲੀ ਤੋਂ ਪਹਿਲਾਂ ਜਿਹੜਾ ਪਟਾਕੇ ਪਾ ਦਿੱਤੇ ਗਏ ਨੇ, ਮਠਿਆਈਆਂ ਦਾ ਜਿਹੜਾ ਬਹੁਤ ਹੀ ਵਾਜਬ ਰੇਟ ਆ ਜਿਹੜਾ ਰੱਖਿਆ ਗਿਆ, ਕਿਹੜੀ ਕਿਹੜੀ ਕੁਆਲਿਟੀ ਦੀ ਕਿਹੜੀ ਕਿਹੜੀ ਮਠਿਆਈ ਹੈ, ਸਾਨੂੰ ਉਹ ਵੀ ਦੱਸੋ ਜੀ।
ਸਪੈਸ਼ਲ ਵੇਸਣ ਹੈ ਜੀ ਦੇਸੀ ਘਿਓ ਦਾ, ਅ, ਖੋਏ ਦੀ ਸਪੈਸ਼ਲ ਬਰਫੀ ਹੈ ਜੀ, ਰਸਗੁੱਲਾ, ਗੁਲਾਬ ਜਾਮਣ ਹੈ ਜੀ। ਔਰ ਸਾਡੇ ਕੋਲ ਦੁੱਧ, ਘਿਓ, ਕਰੀਮ, ਮੱਖਣ ਹਰ ਟਾਈਮ ਅਵੇਲੇਬਲ ਹੁੰਦਾ ਹੈ। ਬਹੁਤ ਵਧੀਆ ਕੁਆਲਿਟੀ ਦਾ ਖੋਆ ਹੁੰਦਾ ਜੀ ਸਾਡੇ ਕੋਲ।
ਪ੍ਰਧਾਨ ਜੀ, ਤੁਹਾਡੇ ਵੱਲੋਂ ਜਿਹੜਾ ਰੇਟ ਆ ਜਿਹੜੇ ਬਹੁਤ ਹੀ ਵਾਜਬ ਰੱਖੇ ਗਏ ਨੇ, ਇਹਦਾ ਕੀ ਕਾਰਨ ਮੰਨਦੇ ਹੋ? ਕਿਉਂਕਿ ਬਾਜ਼ਾਰ ਦੇ ਵਿੱਚ ਬਹੁਤ ਜ਼ਿਆਦਾ ਜਿਹੜਾ ਮਹਿੰਗੇ ਚੀਜ਼ ਪ੍ਰੋਡਕਟ ਜਿਹੜੇ ਦਿੱਤੇ ਜਾਂਦੇ ਆ।
ਵੇਖੋ ਜੀ, ਅਸੀਂ ਸਾਰਾ ਪਰਿਵਾਰ ਆਪ ਮਿਹਨਤ ਕਰਦੇ ਆ। ਮੇਰੇ ਬ੍ਰਦਰ ਹੈ ਨਾਲ, ਪਿੱਛੇ ਜ਼ਿਲ੍ਹਾ ਪ੍ਰਧਾਨ ਵੀ ਰਿਹਾ ਕਿਸ਼ੋਰ ਚੰਦ ਜੀ, ਬੜੇ ਬਹੁਤ ਉਹਨਾਂ ਸੇਵਾਵਾਂ ਪੁਰਾਣਾ ਟਾਈਮ ਦਿੱਤੀਆਂ ਨੇ ਜੀ। ਉਹ ਵੀ ਮੇਰੇ ਨਾਲ ਮਿਹਨਤ ਕਰਦੇ, ਉਹਨਾਂ ਦੇ ਬੱਚੇ ਮਿਹਨਤ ਕਰਦੇ ਆ। ਮੇਰੇ ਬੱਚੇ ਬਾਹਰ ਪੜ੍ਹਦੇ ਆ, ਛੁੱਟੀ ਆਏ, ਉਹ ਵੀ ਨਾਲ ਮਿਹਨਤ ਕਰਦੇ ਆ ਜੀ।
ਹੋਰ ਫਾਜ਼ਿਲਕਾ ਵਾਸੀਆਂ ਨੂੰ ਤੁਹਾਡੀ ਕਿਸ ਤਰ੍ਹਾਂ ਦੀ ਅਪੀਲ ਹੈ? ਇੱਕ ਦੀਵਾਲੀ ਦਾ ਜਿਹੜਾ ਤਿਉਹਾਰ ਹੈ, ਪ੍ਰਧਾਨ ਹੋਣ ਦੇ ਨਾਤੇ ਦੋਧੀਆਂ ਨੂੰ ਤੁਹਾਡੀ ਕਿਸ ਤਰ੍ਹਾਂ ਦੀ ਅਪੀਲ ਹੈ? ਕਿਉਂਕਿ ਅਕਸਰ ਹੀ ਦੇਖਿਆ ਜਾਂਦਾ ਕਿ ਜਿਹੜੇ ਪ੍ਰੋਡਕਟ ਵੀ ਹੈ ਜਿਹੜੇ ਮਿਲਾਵਟ ਵਾਲੇ ਵੇਚੇ ਜਾਂਦੇ ਆ ਤੇ ਹੋਰ ਵੀ ਮਿਲਾਵਟ ਦਾ ਜਿਹੜਾ ਸਮਾਨ ਜਿਹੜਾ ਪਾਇਆ ਜਾਂਦਾ, ਇਹਦੇ ਬਾਰੇ ਤੁਹਾਡਾ ਕੀ ਕਹਿਣਾ ਜੀ?
ਪਰ ਫਾਜ਼ਿਲਕਾ ਇੱਕ ਛੋਟੀ ਜੀ ਮੰਡੀ, ਛੋਟਾ ਜਿਹਾ ਸ਼ਹਿਰ, ਇੱਥੇ ਮਿਲਾਵਟ ਵਾਲੀ ਨਹੀਂ ਗੱਲ ਜੀ, ਇੱਥੇ ਤਾਂ ਦੁੱਧ ਹੀ ਬਹੁਤ ਹੈ ਜੀ।
ਅੱਛਾ ਜੀ।
ਔਰ ਸਾਡੇ ਦੁੱਧ ਦੀ ਫੈਮਿਲੀ, ਡੇਅਰੀ ਵਾਲੀ ਫੈਮਿਲੀ ਹੈ, ਬਹੁਤ ਵਧੀਆ ਮਾਲ ਵੇਚ ਰਹੇ ਨੇ, ਐਡੀ ਕੋਈ ਮਿਲਾਵਟ ਵਾਲੀ ਫਾਜ਼ਿਲਕਾ ਦੇ ਵਿੱਚ ਕੋਈ ਗੱਲਬਾਤ ਨਹੀਂ ਜੀ, ਕਿਉਂਕਿ ਸਾਰੇ ਇੱਥੇ ਆਪ ਮਿਹਨਤ ਕਰਨ ਵਾਲੇ ਬੰਦੇ ਆ ਜੀ। ਹਾਂਜੀ,
ਪ੍ਰਧਾਨ ਜੀ, ਕਿੰਨੇ ਦਿਨ ਜਿਹੜਾ ਵਾਜਬ ਰੇਟ ਆ ਜਿਹੜਾ ਰਹੇਗਾ, ਜਿਹੜਾ ਦੀਵਾਲੀ ਦੇ ਮੌਕੇ ਤੇ ਜਿਹੜਾ ਤੁਹਾਡਾ ਮਠਿਆਈਆਂ ਦਾ ਰੇਟ ਆ ਜਿਹੜਾ ਚੱਲ ਰਿਹਾ ਜੀ?
ਵੇਖੋ ਜੀ, ਅਸੀਂ ਤਾਂ ਹਮੇਸ਼ਾ ਮਿਹਨਤ ਆਪ ਕਰਦੇ ਆ, ਵਾਜਬ ਰੇਟ ਤੇ ਵੇਚਦੇ ਆ ਜੀ।
ਠੀਕ ਹੈ ਜੀ। ਪੂਰਾ ਐਡਰੈਸ ਜਿਹੜਾ ਤੁਸੀਂ ਦੱਸ ਦਿਓ ਸਾਨੂੰ ਵੀ ਜੇ ਦਰਸ਼ਕਾਂ ਨੇ ਕਿੱਥੇ ਪਹੁੰਚਣਾ ਹੈ, ਜਿਨ੍ਹਾਂ ਨੇ ਮਠਿਆਈਆਂ ਲੈਣੀਆਂ ਨੇ, ਕਿਉਂਕਿ ਇੰਨੇ ਰੇਟ ਤੇ ਕਿਧਰੋਂ ਮਠਿਆਈਆਂ ਜਿਹੜੀਆਂ ਨਹੀਂ ਮਿਲ ਰਹੀਆਂ ਜੀ।
ਸਰਕਾਰੀ IT ਦੇ ਸਾਹਮਣੇ ਜੰਗਲਾਤ ਦਫ਼ਤਰ ਦੇ ਨਾਲ ਆਪਣੀ ਦੁਕਾਨ ਹੈ, ਬੜੀ ਪੁਰਾਣੀ, ਬੱਬੂ ਦੀ ਡੇਅਰੀ ਔਰ ਕੰਬੋਜ ਡੇਅਰੀ।
ਤੇ ਕੰਟੈਕਟ ਨੰਬਰ ਵੀ ਆਪਣਾ ਦੱਸ ਦਿਓ ਜੀ ਨਾਲ।
ਅਠਾਨਵੇਂ ਪੰਜ ਪਚਵੰਜਾ ਜ਼ੀਰੋ ਅੱਠ ਹਜ਼ਾਰ ਇੱਕ ਆਪਣਾ ਕੰਟੈਕਟ ਨੰਬਰ ਹੈ ਜੀ।
ਤਾਂ ਤੁਸੀਂ ਸੁਣਿਆ ਕਿ ਜਿਹੜਾ ਡੇਅਰੀ ਯੂਨੀਅਨ ਦੇ ਪ੍ਰਧਾਨ ਜਿਹੜਾ ਬੱਬੂ ਵੱਲੋਂ ਜਿਹੜਾ ਬਹੁਤ ਹੀ ਵਧੀਆ ਜਿਹੜਾ ਮਠਿਆਈਆਂ ਦੀ ਜਿਹੜੀ ਹੈ ਦੁਕਾਨ ਜਿਹੜੀ ਇੱਥੇ ਪਾਈ ਗਈ ਹੈ, ਵੇਸਣ ਵਾਲੀ ਬਰਫੀ ਤੇ ਜਿਹੜੀ ਆਦਾ ਹੋਰ ਵੀ ਜਿਹੜੇ ਵੈਰਾਈਟੀਆਂ ਨੇ ਜਿਹੜੀਆਂ ਇਹਨਾਂ ਵੱਲੋਂ ਰਸਗੁੱਲੇ ਵਗੈਰਾ ਵੀ ਜਿਹੜੇ ਰੱਖੇ ਜਾਣੇ ਆ ਤੇ ਇਹ ਲੈ ਕੇ ਜਿਹੜਾ ਹਾਜ਼ਰ ਹੋ ਰਹੇ ਨੇ। ਤੇ ਇਹਨਾਂ ਵੱਲੋਂ ਜਿਹੜਾ ਕਿਹਾ ਜਾ ਰਿਹਾ ਕਿ ਜਿਹੜਾ ਦੀਵਾਲੀ ਤੇ ਜਿਹੜਾ ਆਫਰ ਵਜੋਂ ਜਿਹੜਾ ਇਹਨਾਂ ਇਸ ਦੀ ਵਜ੍ਹਾ ਕਰਕੇ ਜਿਹੜਾ ਰੇਟ ਹੈ ਜਿਹੜਾ ਘੱਟ ਰੱਖਿਆ ਗਿਆ ਤੇ ਇਹਨਾਂ ਦਾ ਜਿਹੜਾ ਐਡਰੈਸ ਮਲੋਟ ਰੋਡ ਤੇ ਸਰਕਾਰੀ IT ਦੇ ਸਾਹਮਣੇ ਪਹੁੰਚਣਾ ਹੈ ਜੀ। ਤਾਂ ਇਸੇ ਤਰ੍ਹਾਂ ਨਵੀਂ ਨਵੀਂ ਅਪਡੇਟ ਦੇਖਣ ਲਈ ਬਣੇ ਰਹੋ ਸਾਡੇ ਨਾਲ, ਦੇਖਦੇ ਰਹੋ ਆਰਬੀ Live Media, ਤੁਹਾਡਾ ਆਪਣਾ ਚੈਨਲ।